ਆਉਦੇ ਕਮਾ ਕਰਾਂ ਦਾ ਕਿ ਜਿਹੜੀ ਡਿਊਟੀ ਲੋਕਾਂ ਨੇ ਲਈ ਹੈ ਉਸੇ ਦੀ ਵੀ ਰਹਿਣ ਦਾ ਲਾਈਫ ਲੂ ਦਾ ਚੱਕਰ ਤੇ ਬਹੁਤਾ ਮੈਂ ਕਦੇ ਪੈਂਦਾ ਨਹੀਂ ਹੈਗਾ ਪਰ ਅੱਜ ਸੋਚਿਆ ਕਿ ਕਰ ਲਈਏ ਅੱਜ ਇਸ ਮਕਸਦ ਵਾਸਤੇ ਤੁਹਾਡੇ ਸਾਹਮਣੇ ਲਾਈਵ ਹੋ ਰਹੇ ਹਾਂ ਉਹ ਅੱਜ ਦੇ ਇਹ ਜਿਹੜਾ ਮੇਰੇ ਇੰਟਰੈਕਸ਼ਨ ਹੈਗਾ ਗੱਦ ਹੈ ਉਹ ਮੇਰੇ ਛੋਟੇ ਵੀਰ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ مخاطਬ ਹੋ ਕੇ ਮੈਂ ਗੱਲ ਕਰਨੀ ਚਾਹੁੰਦਾ ਕਿਉਂਕਿ ਉਹਨਾਂ ਨੇ ਅ ਪਰਸੋਂ ਇੱਕ ਜੋ ਆ ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀਗਾ ਕਿ ਉਹ ਬੰਬ ਪਿਆ ਆਗੇ ਤੇ ਉਹਦੇ ਕਰਕੇ ਕਾਫੀ ਕੁਝ ਚੱਲਿਆ ਪਰਸੋਂ ਰਾਜਾ ਜੀ ਰਾਜਾ ਵੜਿੰਗ ਜੀ ਸਾਡੇ ਸਾਥੀ ਨੇ ਉਹ ਉਹਨਾਂ ਨੇ ਪਰਸੋਂ ਲਈ ਹੋ ਕੇ ਇੱਕ ਪੰਜਾਬ ਨੂੰ ਖਬਰ ਦਿੱਤੀ ਸੀਗੀ ਕਿ ਇੱਕ ਹੋਰ ਬੰਬ ਹੈ ਜੀ ਜਿਹੜਾ ਉਹ ਅਜਨਾਲੇ ਫਟ ਗਿਆ ਛੱਤ ਤੇ ਡਿੱਗ ਗਿਆ ਚਲੋ ਜਾਣੀ ਵਾਲੀ ਨੁਕਸਾਨ ਨਹੀਂ ਹੋਇਆ ਮੈਂ ਦੇਖਿਆ ਮੈਨੂੰ ਪਰਸੋਂ ਕਿਸੇ ਨੇ ਲਿੰਕ ਭੇਜਿਆ ਮੈਂ ਦੇਖਿਆ ਤੇ ਕੱਲ ਮੈਂ ਸੋਚਿਆ ਫਿਰ ਮੈਂ ਮੈਂ ਵੀਟ ਵੀ ਕਰਦਾ ਰਿਹਾ ਕੱਲ ਵੀ ਸਾਰਾ ਦਿਨ ਵੀਟ ਕੀਤੀ ਅੱਜ ਵੀ ਸਾਰਾ ਦਿਨ ਵੀਟ ਕੀਤੀ ਕਿ ਸ਼ਾਇਦ ਜੋ ਕੁਝ ਪੋਜ਼ਿਟਿਵ ਹੋ ਰਿਹਾ ਹੈ ਸਤ ਉਹਦੇ ਬਾਰੇ ਵੀ ਰਾਜਾ ਜੀ ਲਾਈਵ ਹੋ ਕੇ ਪੰਜਾਬ ਨੂੰ ਅਪਡੇਟ ਦੇਣਗੇ ਮੈਂ ਰਾਜੀ ਸ਼ੈਪਸੀ ਤੁਹਾਡੇ ਧਿਆਨ ਦਿਨਾ ਆ ਹੋਏ ਮੈਂ ਦੋਕ ਪੋਜੀਟਿਵ ਖਬਰਾਂ ਜਿਹੜੀ ਪੰਜਾਬ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਉਹ ਕੱਲ ਜਿਹੜਾ ਇਹਨਾਂ ਗ੍ਰੇਨੇਡ ਅਟੈਕਾਂ ਦਾ ਮਾਸਟਰਮਾਈਂਡ ਸੀਗਾ ਸ਼ੈਪੀ ਪਸੀਆ ਉਹ ਅਮਰੀਕਾ ਦੀ ਪੁਲਿਸ ਨੇ ਫੜ ਲਿਆ ਪੰਜਾਬ ਪੁਲਿਸ کافی ਦੇਰ ਤੇ ਪਿੱਛਾ ਕਰ ਰਹੀ ਸੀਗੀ ਤੇ ਅੱਜ ਸ਼ਾਇਦ ਤੁਸੀਂ ਫੜਿਆ ਨਾ ਹੋਵੇ ਅੱਜ ਜਰਮ ਫਰਾਂਸ ਤੇ ਗ੍ਰੀਸ ਦੇ ਵਿੱਚੋਂ ਵੀ ਜਿਹੜੇ ਕੋਈ ਅਤਵਾਦੀ ਮੋਡਿਊਲ ਨੇ ਉਹ ਪੰਜਾਬ ਪੁਲਿਸ ਨੇ ਪਿੱਛਾ ਕਰਕੇ ਉਹਨਾਂ ਨੂੰ ਵੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਉਹਨਾਂ ਨੂੰ ਵੀ ਬੱਸ ਹੈ ਜਿਹੜਾ ਉਹ ਕੀਤਾ ਸਵੇਰੇ ਕਹਿੰਦਾ ਮਤਲਬ ਇੱਕ ਜਿਹੜਾ ਫਗਰ ਫਾ ਨੈਗੇਟਿਵਿਟੀ ਜਾਈ ਜਾਵੇ ਉਹਦੇ ਨਾਲੋਂ ਮੈਂ ਸੋਚਿਆ ਕਿ ਚਲੋ ਜੇ ਕੁਝ ਚੰਗਾ ਹੋ ਰਿਹਾ ਤਾਂ ਉਹ ਵੀ ਦੱਸ ਦਿੱਤਾ ਜਾਵੇ ਬਾਕੀ ਰਾਜਾ ਜੀ ਤੁਹਾਡਾ ਤੁਸੀਂ ਉਸ ਦਿਨ ਗੱਲਾਂ ਬਾਤਾਂ ਕੀਤੀਆਂ ਬਾਜੋਸਾ ਵਾਲੀ ਗੱਲ ਕੀਤੀ ਮੈਨੂੰ ਵੀ ਤੁਸੀਂ ਚਲੋ ਭਰਾਓ ਮੇਰੇ ਤੁਹਾਨੂੰ ਪੂਰਾ ਹੱਕ ਹੈ ਮੈਨੂੰ ਵੀ ਇੱਕ ਦੋ ਸਲਾਹਾਂ ਜੀ ਦਿੱਤੀਆਂ ਤੁਹਾਡੀਆਂ ਸਲਾਹਾਂ ਨੇ ਜਿਹੜੀਆਂ ਸਿਰ ਉੱਤੇ ਪਰਵਾਹ ਨਹੀਂ ਪਰ ਇੱਕ ਦੋ ਸਲਾਹਾਂ ਛੋਟੇ ਵੀਰ ਮੇਰੀਆਂ ਵੀ ਨੇ ਤੁਹਾਨੂੰ ਪਰ ਉਹ ਪੋਜ਼ਿਟਿਵ ਨੋਟ ਦੇ ਉੱਪਰ ਨੇ ਕੋਈ ਉਹਦੇ ਚ ਕੋਈ ਆਪਾਂ ਕਹੀਏ ਵੀ ਤੁਸ ਹੈ ਵੀ ਉਹ ਬੰਦਾ ਜਿਹੜਾ ਦੇਸ਼ ਤੇ ਪੰਜਾਬ ਦੇ ਨਾਲ ਧਰੋਹ ਕਰਿਆ ਹੈ ਹੀ ਨਹੀਂ ਦੂਰ ਬੈਠਾ ਉਹਨੂੰ ਇੰਨਾ ਸਾਫ਼-ਸਾਫ਼ ਨਾ ਕਰਿਆ ਕਰਿਆ ਕਰੀਏ ਇਹਨਾਂ ਆਪਾਂ ਚੰਗਾ ਨਹੀਂ ਲੱਗਦਾ ਹੈਗਾ ਅ ਦੂਜਾ ਇੱਕ ਤੁਸੀਂ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਦੀ ਤੁਹਾਡੇ ਕਲੀਗ ਨੇ ਤੁਹਾਡਾ ਉਹਨਾਂ ਨੂੰ ਉਹਨਾਂ ਦੇ ਨਾਲ ਖੜਨਾ ਵਾਜਬ ਹੈ ਖੜਨਾ ਚਾਹੀਦਾ ਹੈ ਉਹਦੇ ਸਾਥੀਆਂ ਦੇ ਨਾਲ ਤੁਸੀਂ ਬਾਜਵਾ ਸਾਹਿਬ ਵਾਲੀ ਗੱਲ ਤੇ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਨੂੰ ਹਾਈ ਕੋਰਟ ਵੱਲੋਂ ਬੋਲਣ ਤੇ ਰੋਕ ਹੈ ਮੈਂ ਥੋੜੀ ਗੱਲ ਨਾਲ ਸਹਿਮਤ ਹਾਂ ਜਿਹੜਾ ਇਹ ਕੇਸ ਹੋਇਆ ਹੈ ਕਿ ਜਿਹੜਾ ਉਹਨਾਂ ਦਾ ਬਿਆਨ ਸੀਗਾ ਤੇ ਜਿਹਦੇ ਵਾਸਤੇ ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਸੀਗਾ ਤੁਸੀਂ ਖੈਰ ਬੜੇ ਬੜੇ ਉਹ ਸਿਆਣੇ ਤਰੀਕੇ ਨਾਲ ਜਾਂ ਮੈਂ ਕਹਾ ਵੀ ਚਲਾਕੀ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਮੈਂ ਵੀ ਸਮਝਦਾ ਬਾਕੀ ਸਾਰੇ ਵੀ ਸਮਝਦੇ ਨੇ ਜਿਹੜੀ ਰੋਕ ਹੈਗੀ ਹਾਈ ਕੋਰਟ ਤੋਂ ਉਹ ਉਸ ਗੱਲ ਦੀ ਰੋਕ ਹੈ ਕਿ ਇਹਨਾਂ ਪੰਜਾਬ ਬੰਮਾਲੇ ਬਿਆਨ ਤੇ ਔਰ ਹਾਈ ਕੋਰਟ ਜੋ ਪੰਜਾਬ ਪੁਲਿਸ ਵੱਲੋਂ ਉਹਦੇ ਕੇਸ ਹੋਇਆ ਬਾਜਰਾ ਸਾਹਿਬ ਤੇ ਜਿਹੜਾ ਉਹ 30 32 35 ਸਾਲ ਪੁਰਾਣਾ ਵਾਲਾ ਜਿਹੜਾ ਮਸਲਾ ਮੈਂ ਚੱਕਿਆ ਸੀਗਾ ਕਿ ਕਿਸ ਤਰੀਕੇ ਨਾਲ 90 ਕੰਨ 99 ਵਿੱਚ ਕੀ ਹੁੰਦਾ ਰਿਹਾ ਉਹਦੇ ਬਾਰੇ ਖੈਰ ਕੋਈ ਰੋਕ ਨਹੀਂ ਸੀ ਪਰ ਫਿਰ ਵੀ ਕੋਈ ਗੱਲ ਨਹੀਂ ਤੁਸੀਂ ਤੁਸੀਂ ਆਪਦੇ ਸਾਥੀ ਨੂੰ ਡਿਫੈਂਡ ਕਰਨਾ ਸੀਗਾ ਉਹਨਾਂ ਨੂੰ 엠ਬੈਰਸਮੈਂਟ ਤੋਂ ਰੋਕਣਾ ਸੀਗਾ ਕੋਈ ਗੱਲ ਨਹੀਂ ਜੋ ਤੁਸੀਂ ਕਹਿੰਦਾ ਉਹ ਸਿਰ ਮੱਥੇ ਪਰਵਾਣਾ ਕਿ ਫਿਰੇ ਮੱਥੇ ਪਰਵਾਣਾ ਕੋਈ ਪ੍ਰੋਬਲਮ ਨਹੀਂ ਹੈਗੀ ਅ ਦੂਜਾ ਇੱਕ ਤੁਸੀਂ ਕਿਹਾ ਕਿ ਬਾਜਾ ਸਾਹਿਬ ਕਹਿੰਦੇ ਸੀਗੇ ਕਿ ਜੀ ਅਮਨ ਤਾਂ ਬੜਾ ਸਿਆਣਾ ਮੁੰਡਾ ਹੁੰਦਾ ਸੀਗਾ ਇਹਨੂੰ ਕੀ ਹੋ ਗਿਆ ਮੈਂ ਮੇਰੇ ਵੀਰ ਜੋ ਅਮਨ ਅਜ ਤੋਂ 10 ਸਾਲ ਪਹਿਲਾਂ 20 ਸਾਲ ਪਹਿਲਾਂ 30 ਸਾਲ ਪਹਿਲਾਂ ਸੀਗਾ ਜਹੇ ਜਹ ਸੀਗਾ ਅੱਜ ਵੀ ਉਹੋ ਜਿਹੀ ਹੈ ਉਹਨੂੰ ਸਿਆਣਾ ਕਹਿ ਲੋ ਕਮਲਾ ਕਹਿ ਲੋ ਜੋ ਮਰਜ਼ੀ ਕਹਿ ਲੋ ਪਰ ਪਰ ਜੇ ਅੱਗੋਂ ਗੱਲ ਹੀ ਬਹੁਤੀ ਸਿਆਣੀ ਨਾ ਆਵੇ ਜਾਂ ਮੈਂ ਕਹਾਂ ਪਲੀਜ਼ ਮੈਂ ਨਾ ਕਰੂ ਜੇ ਗੱਲ ਹੀ ਕਾਵਲੀ ਆਵੇ ਤੇ ਫਿਰ ਅਮਨਦੀ ਸਿਆਣਪ ਵੀ ਉੱਥੇ ਕੀ ਕਰੂਗੀ ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਥੋੜੀ ਜੀ ਜੀ ਸੀਰੀਅਸ ਨੇ ਸਾਰੀਆਂ ਕੁ ਸਿਆਣੀਆਂ ਗੱਲਾਂ ਆਉਣਗੀਆਂ ਸਿਆਲਪ ਦਾ ਜਵਾਬ ਸਿਆਣਪ ਨਾਲ ਦਿੱਤਾ ਜਾਊਗਾ ਤੇ ਹਰਖ ਦਾ ਜਵਾਬ ਹਰਖ ਨਾਲ ਦਿੱਤਾ ਜਾਊਗਾ ਕਮਲੀ ਗੱਲ ਦਾ ਜਵਾਬ ਕਮਲੀ ਗੱਲ ਨੂੰ ਦਿੱਤਾ ਜਾਊਗਾ ਸਭ ਮੇਰੇ ਕਹਿੰਦਾ ਮਤਲਬ ਹੈ ਕਿ ਥੋੜਾ ਜਿਹਾ ਉਸ ਚੀਜ਼ ਨੂੰ ਵੀ ਆਪਾਂ ਤੁਸੀਂ ਦਰਸਤ ਕਰਵਾਓ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਔਰ ਇੱਕ ਗੱਲ ਤੁਸੀਂ ਰਾਜਾ ਜੀ ਹੋਰ ਕਹੀ ਮੇਰੇ ਵੀ ਪਲੀਜ਼ ਮੇਰੀ ਤੁਹਾਨੂੰ ਤੁਸੀਂ ਛੋਟੇ ਭਰਾ ਹੋ ਕਿਸੇ ਗੱਲ ਨੂੰ ਮਾਈਂਡ ਨਾ ਕਰੋ ਮੈਂ ਤੁਹਾਨੂੰ ਬ੍ਰਦਰਲੀ ਸਲਾਹਾਂ ਨੇ ਜਿਹੜੀਆਂ ਉਹ ਦੇ ਰਿਹਾ ਤਾਂ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਵੀ ਇੱਕ ਚੰਗਾ ਪੋਜ਼ਿਟਿਵ ਰੋਲ ਅਦਾ ਕਰ ਸਕੇ ਉਸ ਕਰਕੇ ਮੈਂ ਸਲਾਹਾਂ ਦੇ ਰਿਹਾ ਬਾਕੀ ਤੁਹਾਡੀ ਮਰਜ਼ੀ ਹੈ ਤੁਸੀਂ ਇੱਕ ਗੱਲ ਕੀਤੀ ਕਿ ਅਮਨ ਨੇ ਥੋੜੇ ਦਿਨ ਪਹਿਲਾਂ ਕਿਹਾ ਤਾਂ ਕਿ ਮਜੀਠੀਆ ਸਾਹਿਬ ਨੂੰ ਕਿ ਮੈਂ ਤੇ ਨੁਢੇੜ ਦੂੰਗਾ ਤੇ ਹੁਣ ਬਾਜਵਾ ਸਾਹਿਬ ਨੂੰ ਕਹਤਾ ਕਿ ਮੈਂ ਬਾਜਵਾ ਸਾਹਿਬ ਨੂੰ ਨੁਢੇੜ ਦੂੰਗਾ ਭਰਾ ਮੇਰੀ ਬੇਨਤੀ ਹੈ ਮੈਂ ਉਹਦੇੜ ਨੂੰ ਧੂੜ ਨਾਲ ਚੱਕਰਾਂ ਦੇ ਵਿੱਚ ਕਦੇ ਪੈਂਦਾ ਨਹੀਂ ਹੈਗਾ ਕਿਉਂਕਿ ਮੈਂ ਇਹ ਮੰਨ ਕੇ ਚਾਹੁੰਦਾ ਮੈਂ ਕਈ ਵਾਰੀ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਕਿ ਬੰਦੇ ਨੂੰ ਕਦੇ ਰਾਜਨੀਤੀ ਦੇ ਵਿੱਚ ਜਦੋਂ ਆਪਾਂ ਪਬਲਿਕ ਲਾਈਫ ਦੇ ਵਿੱਚ ਆ ਕੋਈ ਨਿੱਜੀ ਤੂ ਤੜਾ ਜਾਂ ਕਿਹੜਾ ਕੱਢਣ ਵਾਲਾ ਕੰਮ ਉਹ ਨਹੀਂ ਕਰਨਾ ਚਾਹੀਦਾ ਕਿਉਂਕਿ ਜਦੋਂ ਆਪਾਂ ਇੰਨਾ ਗੱਲਾਂ ਦੇ ਵਿੱਚ ਪੈ ਜਾਂਦੇ ਆ ਨਿੱਜੀ ਤੂ ਤੜਾਆਂ ਦੇ ਵਿੱਚ ਨਿੱਜੀ ਈਰਖਾ ਦੇ ਵਿੱਚ ਨਹੀਂ ਜੀ ਦੁਸ਼ਮਣੀਆਂ ਦੇ ਵਿੱਚ ਤੇ ਲੋਕਾਂ ਦੇ ਮਸਲੇ ਮੁੱਦੇ ਨੇ ਜਿਹੜੇ ਉਹ ਪਿੱਛੇ ਛੁੱਟ ਜਾਂਦੇ ਨੇ ਸੋ ਮੈਂ ਕਈ ਵਾਰੀ ਕਿਹਾ ਮੈਂ ਅੱਜ ਵੀ ਕਹਾਂ ਪਰ ਜਿਹੜੀ ਇਹ ਗੱਲ ਤੁਸੀਂ ਕੀਤੀ ਹੈ ਉਹਦੇ ਇਹਨੋਂ ਦੂਰ ਨਾਲੀ ਦੇਖੋ ਗੱਲ ਇਹ ਹੈ ਕਿ ਹਰ ਬੰਦੇ ਦੀ ਆਪੋ ਆਪਣੀ ਆਦਤ ਹੁੰਦੀ ਹੈ ਤੇ ਮੇਰੀ ਨੇਚਰ ਸ਼ੁਰੂ ਤੋਂ ਇਹ ਹੈ ਕਿ ਆਪਾਂ ਪਹਿਲ ਕਦੇ ਕਰਦੇ ਨਹੀਂ ਹੈਗੇ ਚੁੰਡੀ ਕਦੇ ਕਿਸੇ ਨੂੰ ਵੱਢਦੇ ਨਹੀਂ ਹੈਗੇ ਤੇ ਜੇ ਕੋਈ ਵੱਢ ਲੇ ਫਿਰ ਵੀ ਮੇਰਾ ਭਾਜਦਿਆਂ ਨੂੰ ਬਾਹਣ ਇੱਕੋ ਜਿੱਕਾ ਫਿਰ ਤਾਂ ਜਦੋਂ ਤੱਕ ਅੱਗੋਂ ਹੋ ਕੇ ਨਾ ਟੱਕਰੇ ਏ ਉਦੋਂ ਤੱਕ ਦਾ ਸਵਾਲ ਨਹੀਂ ਹੋ ਲਿਆ ਕਿ ਸੋ ਮੇਰੀ ਬੇਨਤੀ ਹੈ ਕਿ ਨਾ ਉਹਦੇ ਨਾ ਉਹ ਨਾ ਚੱਕਰ ਚ ਨਾ ਮੈਂ ਕਦੇ ਪਹਿਲਾ ਪਿਆ ਸੀਗਾ ਨਾ ਮੈਂ ਅੱਜ ਪੈਣਾ ਨਾ ਮੈਂ ਸ਼ਾਇਦ ਜਿੰਨੀ ਦੇਰ ਰਾਜਨੀਤੀ ਕਰਨੀ ਹੈ ਨਾ ਕਿ ਉਹਨਾਂ ਚੱਕਰਾਂ ਦੇ ਵਿੱਚ ਪੈਣਾ ਪਰ ਮੈਂ ਇਹ ਨਾ ਜ਼ਰੂਰ ਕਹਾਂਗਾ ਕਿ ਪੋਲਿਟਿਕਸ ਜਿਹੜੀ ਉਹਦੇ ਵਿੱਚ ਬੜੀ ਸੰਜੀਦਗੀ ਬੜੀ ਸੀਰੀਅਸਨੈਸ ਔਰ ਇੱਕ ਇੱਕ ਡੈਕੋਰਮ ਹੈ ਜਿਹੜਾ ਇੱਕ ਇੱਕ ਦੂਜੇ ਪ੍ਰਤੀ ਜਿਹੜੀ ਕੋਈ ਇੱਕ ਇਕ ਸੈਂਸਸ ਦੇ ਨਾਲ ਜਿਹੜੀ ਬਿਆਨਬਾਜ਼ੀ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਬਾਕੀ ਮੇਰੀਆਂ ਤਾਂ ਇੰਨੀਆਂ ਕ ਸਲਾਹਾਂ ਨੇ ਤੁਹਾਨੂੰ ਕਲੀਗ ਕਹਿ ਲੋ ਭਰਾ ਕਹਿ ਲੋ ਸਾਥੀ ਕਹਿ ਲੋ ਪੋਲਿਟਿਕਲ ਰਿਲੇਸ਼ਨ ਕਹਿ ਲੋ ਉਸ ਪੱਖੋਂ ਮੇਰੀਆਂ ਤਾਂ ਸਲਾਹਾਂ ਹੀ ਨੇ ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਤੇ ਬਾਕੀ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਸੀਗੀ ਕਿ ਬਾਜਵਾ ਸਾਹਿਬ ਨੂੰ ਹਾਈ ਕੋਰਟ ਨੇ ਬਣਾ ਕੀਤਾ ਅਰ ਚਲੋ ਕੋਈ ਹਾਈ ਕੋਰਟ ਵੱਲੋਂ ਮਾਣਾ ਤਾਂ ਨੀਗਾ ਪਰ ਫਿਰ ਵੀ ਮੈਂ ਤੁਹਾਨੂੰ ਕਿਉਂਕਿ ਉਸ ਦਿਨ ਗੱਲਬਾਜਾ ਸਾਹਿਬ ਨੇ ਪੀੜੀ ਦੀ ਤੇ ਸੋਟੇ ਦੀ ਤਰੂ ਕੀਤੀ ਸੀ ਸੋ ਮੈਂ ਤਾਂ ਸਿਰਫ ਮੈਂ ਤੁਹਾਨੂੰ ਇਹਨਾਂ ਜ਼ਰੂਰ ਕਹੂੰਗਾ ਕਿ ਬਾਈਆ ਸਾਹਿਬ ਨੂੰ ਕਹੋ ਕਿ ਬੇਫਿਕਰ ਹੋ ਕੇ ਸਰਹਾਨੇ ਥੱਲੇ ਬਾਂਦੇ ਕਿ ਸੋ ਜਾਣਾ ਜਿੰਨਾ ਅਮਨ ਨੇ ਉਹਨਾਂ ਦੀ ਪੀੜੀ ਥੱਲੇ ਨਿਗ੍ਹਾ ਮਰਵਾਉਣੀ ਸੀਗੀ ਉਹਨਾਂ ਦੀ ਕਾਂਗਰਸ ਪਾਰਟੀ ਦੀ ਤੇ ਪੰਜਾਬ ਦੇ ਲੋਕਾਂ ਦੀ ਉਹ ਮਰਵਾਤੀ ਐ ਹੁਣ ਮੇਰੇ ਵੱਲੋਂ ਪਹਿਨ ਨਹੀਂ ਹੋਊਗੀ ਬਸ਼ਰਤੇ ਕਿ ਪੋਲਿਟਿਕਸ ਹੈ ਜਿਹੜੀ ਉਹ ਪੋਜ਼ਿਟਿਵ ਸੀਰੀਅਸਨੈਸ ਤੇ ਇੱਕ ਦੂਜੇ ਦੀ ਮਾਨ ਮਰਿਆਦ ਵਾਲੀ ਜਿਹੜੀ ਉਹ ਹੋਵੇ ਜੇ ਉਹ ਤੋਂ ਕੋਈ ਬਾਹਰ ਜਾਊਗਾ ਤੇ ਫਿਰ ਡੈਫੀਨਿਟਲੀ ਭਰਾਵੇਂ ਰਿਹਾ ਜਿਵੇਂ ਮੈਂ ਪਹਿਲਾਂ ਕਿਹਾ ਤੇ ਤਾਂ ਅੱਗੋਂ ਹੋ ਕੇ ਟੱਕਰ ਦੇ ਵਿੱਚ ਹੀ ਸਵਾਦ ਆਉਂਦਾ ਪਰ ਉਹ ਉਹਨਾਂ ਗੱਲਾਂ ਦੇ ਵਿੱਚ ਫਿਰ ਇਹ ਮਜਬੂਰੀ ਨੂੰ ਪੈਂਦਾ ਮੈਂ ਮੈਂ ਖੁਸ਼ੀ ਨੂੰ ਮੈਨੂੰ ਇਹ ਸ਼ੌਗ ਨਹੀਂ ਹੈਗਾ ਅੱবি ਐਵੇਂ ਕਿਸੇ ਨਾਲ ਬਿਨਾਂ ਗਾਤੋਰ ਲੜਦੇ ਪਿੱਟਦੇ ਫਿਰਿਏ ਪਰ ਕਈ ਵਾਰੀ ਕੰਪਲਸ਼ਨ ਵੀ ਬਣ ਜਾਂਦੀ ਹੈ ਤੇ ਫਿਰ ਪਿੱਛੇ ਨਹੀਂ ਹਟਿਆ ਜਾਂਦਾ ਸੋ ਮੇਰੀ ਤਾਂ ਵੀਰ ਮੇਰਾ ਇਹੀ ਇਹ ਇਹ ਹੀ ਤੁਹਾਨੂੰ ਇੱਕ ਬ੍ਰਦਰਲੀ ਐਡਵਾਈਸ ਹੈ ਇਹਨੂੰ ਤੁਸੀਂ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਵੀ ਸੀਰੀਅਸਨੈਸ ਦੇ ਨਾਲ ਵਿਚਾਰ ਹੈ ਜਿਹੜਾ ਉਹ ਇਹਦੇ ਉੱਪਰ ਕਰੇ ਜਿਹੜੀਆਂ ਹਲਕੀਆਂ ਬਿਆਨਬਾਜ਼ੀਆਂ ਉਹ ਤਾਂ ਠੀਕ ਹੈ ਕਿ ਜਦੋਂ ਕੰਮ ਕਰਾਂਗੇ ਤੁਸੀਂ ਆਪੋਜੀਸ਼ਨ ਦੇ ਵਿੱਚੋਂ ਅਸੀਂ ਸਰਕਾਰ ਦੇ ਵਿੱਚ ਆ ਕੰਮ ਕਰਦੇ ਆਂ ਕਈ ਵਾਰੀ ਕੋਈ ਕਮੀਆਂ ਪੇਸ਼ ਰਹਿ ਵੀ ਜਾਂਦੀਆਂ ਹੁੰਦੀਆਂ ਬਟ ਉਹ ਪੋਜ਼ਿਟਿਵ ਤਰੀਕੇ ਨਾਲ ਟੇਕ ਅਪ ਕਰੀਏ ਤਾਂ ਬੈਟਰ ਹੈ ਸਿਰਫ ਔਰ ਸਿਰਫ ਜੇ ਆਪਾਂ ਨੇਗੇਟਿਵਿਟੀ ਵਾਲੀਆਂ ਗੱਲਾਂ ਕਰਨੀਆਂ ਨੇ ਜਾਂ ਲੋਕਾਂ ਦੇ ਵਿੱਚ ਜਿਹਦੇ ਨਾਲ ਕੋਈ ਡਰ ਦਾ ਕੋਈ ਪੈ ਦਾ ਮਹਾਲ ਪੈਦਾ ਹੋ ਵੀ ਉਹਦੇ ਨਾਲ ਨਾ ਪੰਜਾਬ ਨੂੰ ਫਾਇਦਾ ਹੈ ਨਾ ਸਾਨੂੰ ਫਾਇਦਾ ਹੈ ਨਾ ਕੱਲ ਨੂੰ ਕਿਸੇ ਹੋ ਨੂੰ ਫਾਇਦਾ ਹੋਣਾ ਸੋ ਇਹੀ ਮੇਰੀਆਂ ਥੋੜੀਆਂ ਜਿਹੀਆਂ ਵਿਚਾਰ ਅੱਜ ਸਾਂਝੀਆਂ ਕਰਨ ਨੂੰ ਦਿਲ ਕਰ ਰਿਹਾ ਸੀਗਾ ਬਾਕੀ ਤੁਹਾਡਾ ਧੰਨਵਾਦ ਐਂ ਪਰਮਾਤਮਾ ਸਾਰੇ ਨੂੰ ਚੜ੍ਹਦੀ ਕਲਾ ਵਿੱਚ ਰੱਖੋ ਇਹੀ ਗੱਲਾਂ ਮੇਰੇ ਤੋਂ ਸਾਂਝੀਆਂ ਕਰਨ ਲਈ ਸੋ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਜੈਹਿੰਦ ਇਨਕਲਾਬ ਜ਼ਿੰਦਾਬਾਦ ਲੋਜ ਕਿਤੋਂ ਆਵੰਦੋਂ